ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ ਨੂੰ ਪਵਾਨੀਗੜ੍ਹ ਦੇ ਕੁਝ ਦਿਨ ਪਹਿਲਾਂ ਰਵੀਦਾਸ ਕਲੋਨੀ ਦੇ ਵਿੱਚ ਇੱਕ ਨੌਜਵਾਨ ਦੀ ਛੱਕੀ ਹਲਾਤਾਂ ਵਿੱਚ ਲਾਸ਼ ਨੂੰ ਲੈ ਕੇ ਇਨਸਾਫ ਨੂੰ ਲੈ ਕੇ ਅੱਜ ਪਵਾਨੀਗਾ ਥਾਣੇ 'ਤੇ ਧਰਨਾ ਲਗਾਇਆ ਗਿਆ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੋਵਿੰਦ ਦਾ ਦੱਸਿਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਅੱਜ ਥਾਣਾ ਪਵਾਨੀਗੜ੍ਹ ਦੇ ਅੱਗੇ ਨਾਰੇਬਾਜੀ ਕੀਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ ਕਿਉਂਕਿ ਸਾਨੂੰ ਸ਼ੱਕ ਹੈ ਵੀ ਸਾਡੇ ਬੇਟੇ ਦਾ ਕਤਲ ਕੀਤਾ ਗਿਆ ਹੈ ਇਸ ਮੁੱਦੇ ਨੂੰ ਲੈ ਕੇ ਥਾਣਾ ਮੁਖੀ ਅਤੇ ਗੋਵਿੰਦ ਦੇ ਮਾਤਾ ਪਿਤਾ ਨੇ ਕੀ ਲਗਾਇਆ ਦੋ ਆਓ ਸੁਣੋ ਸੁਣਾਉਣਾ ਮੁਰਦਾਬਾਦ ਮੁਰਦਾਬਾਦ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਮੁਰਦਾਬਾਦ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਆਮ ਪਾਰਟੀ ਮੁਰਦਾਬਾਦ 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 ਪੰਜਾਬ ਸਰਕਾਰ ਜ਼ਿੰਦਾਬਾਦ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਪੰਜਾਬ ਸਰਕਾਰ ਮਰਦਾਬਾਦ ਸਰਕਾਰ ਮਰਦਾਬਾਦ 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 ਪੁਲਿਸ ਪ੍ਰਸ਼ਾਸਨ ਮਰਦਾਬਾਦ ਜ਼ਿੰਦਾਬਾਦ ਮਰਦਾਬਾਦ ਦੋਸ਼ੀਆਂ ਨੂੰ ਗ੍ਰਿਫਤਾਰ ਫਿਰ ਆਟਾ ਖੂਨ ਖੰਡੂਗਾ ਕਿਸੇ ਥੇ ਤੇ ਖੂਨ ਲੱਗਿਆ ਆ ਸੀਗਾ ਕਿਸੇ ਥੇ ਫੁੱਟਿਆ ਆ ਸੀ ਪਸਾਜੂ ਨੇ ਮੇਰਾ ਮੁੰਡਾ ਬੋਲਦਾ ਨਹੀਂ ਹੈਗਾ ਸੀ ਨਾ ਉਹਨੇ ਕਹਦੇ ਮੈਨੂੰ ਐ ਨਹੀਂ ਕਿ ਮੈਂ ਦੁਖੀ ਹਾਂ ਹੁਣ ਦੋ ਤਿੰਨ ਵਜੇ ਤੱਕ ਮਰਨ ਤੋਂ ਪਹਿਲਾਂ ਕਰ ਮੈਂ ਦੁਖੀ ਹਾਂ ਮੈਂ ਕਹਿੰਦਾ ਤੂੰ ਕਿਉਂ ਤੂੰ ਕਿ ਮੈਂ ਬੜਾ ਪੁੱਸਿਆ ਠੀਕ ਮੈਂ ਇਹਨੂੰ ਘਰ ਵਾਲੀ ਮੇਰੀ ਕਹਿੰਦੀ ਮੈਂ ਪੇਕੇ ਜਾਨੀ ਆ ਮੈਨੂੰ ਕਹਿੰਦੀ ਇੱਕ ਗੱਲ ਸੁਣ ਲੈ ਤੇ ਮੇਰੇ ਨਾਲ ਲੱਗੇ ਤਾਂ ਵੀ ਆਪਣਾ ਮੁੰਡਾ ਤੂੰ ਵੀ ਹੈ ਕਹਿੰਦੀ ਗਈ ਮੈਂ ਉਹਨੂੰ ਕਹਿਵਾ ਤੈਨੂੰ ਮਾਰ ਲੈਣਾ ਬਾ ਬਾ ਕਿ ਆ ਉਹ ਮੇਰੇ ਮੁੰਡਾ ਦਾ ਨਹੀਂ ਮੈਂ ਪੱਕਾ ਤਗੀ ਨਾਲ ਕਹਿੰਦੇ ਮੇਰਾ ਮੁੰਡਾ ਸੰਜੂ ਉਹਨਾਂ ਨੇ ਮਾਰੇ ਕਿਸੇ ਨੇ ਨਹੀਂ ਮਾਰੇ ਆ ਸੰਜੂ ਪਰ ਤਾਂ ਬਹੁਤ ਜ਼ਰ ਤੱਕ ਸੰਜੂ ਨੂੰ ਕਿ ਹੋ ਗਿਆ ਉਹ ਮੇਰਾ ਨਾਮ ترسےم ದಾਸ ਬਾਲਵੰਡਲੀ ਤੋਂ ਬੋਨੇ ਘੜਾ ਜੀ ਕੀ ਗੱਲ ਹੋਈ ਗੱਲ ਕੀ ਹੋਈ ਹੈ ਇਹ ਗੱਲ ਇਹ ਮੇਰਾ ਪੁੱਤਰ ਹੈ ਜੀ ਮੰਗਲਵਾਰ ਨੂੰ ਇਹਦੇ ਨਾਲ ਦੋ ਮੁੰਡੇ ਆਏ ਉਹ 10 ਵਜੇ ਮੇਰੇ ਘਰੇ ਗਏ ਤਿੰਨੇ ਜਣੇ ਇਕੱਠੇ ਬੜੇ ਨੇ ਤੇ ਉਹ ਤਿੰਨੇ ਤਿੰਨੇ ਜਣੇ ਅੰਦਰ ਬੈਠੇ ਰਹੇ ਇਹਦੇ ਦੋ ਮੁੰਡਿਆਂ ਤੋਂ ਸਾੱਕ ਆਈ ਸੀ ਇਹਨੇ ਮਾਰਿਆ ਉਹਨਾਂ ਨਾਲੇ ਰਹਿੰਦੇ ਬੱਚਿਆਂ ਨੂੰ ਕਹਿ ਦੇ ਵੀ ਤੁਹਾਡੇ ਤੇ ਜੀ ਦਾਮ ਲਾਣਗੇ ਜਦੋਂ ਇਹਨੇ ਤੱਕ ਫਿਰਦੇ ਰਹੇ ਨੇ ਹੋ ਤੇ ਉਹ ਬੰਦੇ 10 ਵਜੇ ਅੰਦਰ ਵੜ ਗਏ 12:40 50 ਮਿੰਟ ਤੋ ਦੋ ਮੁੰਡੇ ਨਿਕਲੇ ਨੇ ਕੈਮਰੇ ਤੇ ਤਸਵੀਰ ਆਈ ਉਹਨਾਂ ਦੀ ਜਿਹਨਾਂ ਨੇ ਮੇਰਾ ਮੁੰਡਾ ਮਾਰਿਆ ਤੇ ਮੇਰੇ ਮੁੰਡੇ ਨੂੰ ਉਹਨਾਂ ਨੇ ਮਾਰਿਆ ਮੈਂ ਜਦੋਂ ਰਾਤ ਨੂੰ ਫੋਨ ਕਰਿਆ ਵੀ ਤੇਰੇ ਕੋਲ ਕੌਣ ਕੌਣ ਹੈ ਉਹਨੇ ਨੌਲਤ ਮੇਰੇ ਕੋਲ ਕਰੇ ਸੋ ਇੱਕ ਤਾਂ ਕਰ ਸੰਜੂ ਹੈ ਉਸ ਤੋਂ ਬਾਅਦ ਫੋਨ ਕੱਟਤਾ ਦੂਜਾ ਕੌਣ ਸੀ ਨਹੀਂ ਮੈਨੂੰ ਉਦੋਂ ਫੋਨ ਕੱਟਤਾ ਜਦੋਂ ਫੋਨ ਕੱਟਤਾ ਮੈਂ ਭਾਈ ਫੋਨ ਬਿਜੀ ਆਈ ਗਿਆ ਜਦੋਂ ਬਿਜੀ ਜਾਏਗਾ ਥੋੜੇ ਤੇਰਾ ਬਾਅਦ ਆ ਫਿਰ ਫੋਨ ਭੱਜ ਗਿਆ ਚੱਕਿਆ ਨਹੀਂ ਜਦੋਂ ਅੱਗੇ ਮੇਰਾ ਮੁੰਡਾ ਹੁੰਦਾ ਨਹੀਂ ਸੀ ਅਸੀਂ ਸੰਜੂ ਨੂੰ ਫੋਨ ਕਰਦੇ ਤੇ ਸੰਜੂ ਦੇ ਘਰੇ ਰਹਿੰਦੇ ਸੰਜੂ ਦੀ ਮਾਂ ਨੂੰ ਪਰ ਸੰਜੂ ਦਾ ਭਾਈ ਬਮਾਰ ਤੇ ਸੰਜੂ ਦੇ ਘਰੇ ਰਹਿੰਦੇ ਸੀ ਉਹ ਸੱਜੂ ਦਾ ਮੁੰਡਾ ਬਣਦਾ ਅਸੀਂ ਉਹਨੂੰ ਫੋਨ ਕਰਦੇ ਸੀ ਫਿਰ ਉਹ ਛੱਡ ਕੇ ਜਾਂਦਾ ਸੀ ਜਦੋਂ ਕਹਿੰਦਾ ਮੇਰੇ ਕੋ ਸੰਜੂ ਆ ਜੀ ਸੰਜੂ ਨੂੰ ਫੋਨ ਕਰ ਤੇ ਫੋਨ ਨਹੀਂ ਚੁੱਕਿਆ ਸੰਜੂ ਨੇ ਕਿਉਂ ਨਹੀਂ ਤਾਂ ਕਰ ਦਵਾ ਦੇ ਜਦੋਂ ਫੋਨ ਨਹੀਂ ਚੁੱਕਿਆ ਮੇਰਾ ਮੁੰਡਾ ਮਰ ਗਿਆ ਫਿਰ ਮੈਂ ਉਹਨਾਂ ਦੇ ਘਰੇ ਗਿਆ ਤਿੰਨੇ ਤਿੰਨੇ ਆਣ ਦੇ ਵੀ ਭਾਈ ਦੇਖੋ ਤਿੰਨੇ ਨੂੰ ਕਹਿ ਵੀ ਦੇਖੋ ਵੀ ਆਪਣੇ ਮੁੰਡਾ ਮਰ ਗਿਆ ਵੀ ਤੁਸੀਂ ਮੇਰੀ ਮੱਤਦ ਕਰੋ ਵੀ ਤੁਸੀਂ ਉਹ ਤਿੰਨੇ ਜੋ ਇੱਕ ਮੁੰਡੇ ਲੱਤ ਬਾਹ ਹੈ ਨਹੀਂ ਉਹ ਕੱਲਰ ਜਰਾ ਆਉਂਦਾਗਾ ਬਾਕੀ ਦੇ ਦੋ ਮੁੰਡੇ ਨੇਗੇ ਉਹ ਸਾਡੇ ਕੋਲ ਕਦੇ ਨਹੀਂ ਆਏ ਉਹ ਕਿਉਂਕਿ ਉਹ ਮੁੰਡੇ ਕਦੇ ਨਹੀਂ ਆਏ ਜਦੋਂ ਅਸੀਂ ਕੈਮਰਾ ਖੋਲਿਆ ਉਹ ਕੈਮਰੇ ਵਿੱਚ ਦੋ ਮੁੰਡੇ ਆਏ ਨੇ ਔਰ ਸਾਨੂੰ ਪਤਾ ਲੱਗਾ ਕਿ ਸਾਡਾ ਜਿੱਦੇ ਮੁੰਡਾ ਮਰਿਆ ਉਹ ਤੋਂ ਕਿਦਰ ਪਹਿਲੇ 7-8 ਮੁੰਡੇ ਸਾਡੇ ਕੋਠੇ ਤੇ ਦੇਖ ਕੇ ਗਏ ਨੇ ਜਿਹੜੇ ਆਦਾਲੇ ਕੰਮ ਕੈਮਰੇ ਨੇ ਮੈਨੂੰ ਦੱਸਿਆ ਮੈਨੂੰ ਨਹੀਂ ਪਤਾ ਮੁੰਡਾ ਕਹਿੰਦਾ ਕਹਿੰਦਾ ਜਿੱਦੇ ਮੇਰਾ ਮੁੰਡਾ ਮਾਰਿਆ ਜੇ ਦੋ ਦਿਨ ਮਾਰਿਆ ਉਹ ਜਿਹੜੇ ਕੈਮਰੇ ਦੇ ਵਿੱਚ ਫੋਟੋ ਆਉਂਦੇ ਨੇ ਉਹ ਡਿਲੀਟ ਕਰੀਆ ਮੈਂ ਵੀ ਉਹ ਮਟਾਈਆਂ ਪਈਆਂ ਨੇ ਇਹ ਪੁੱਸੋ ਵੀ ਉਹ ਸਾਰੇ ਨਾ ਇਹਨੇ ਕੈਮਰੇ ਚੱਕ ਰਹੇ ਨੇ ਨਾ ਕਿਤੇ ਕੁਝ ਕਰਿਆ ਜਦੋਂ ਵੀ ਐਸੇ ਆਉਨੇ ਆ ਖਾऊं ਖਾऊं ਮਾਂ ਨੂੰ ਭੁਰਦੂਂਗਾ ਪੈਂਦਾ ਉਹ ਬੰਦਾ ਉਹ ਪੁੱਸੇ ਵੀ ਮੇਰਾ ਮੁੰਡਾ ਕਪੈਂਦੇ ਰਹਿੰਦਾ ਉਹ ਤਾਰਾ ਕੰਮ ਕਰਦਾ ਕਰ ਕਰ ਮੇਰਾ ਮੁੰਡਾ ਨੂੰ ਬੁਲਾਉਣਾ ਹਟ ਗਿਆ ਸੀਗਾ ਕੌਣ ਕਰਦਾ ਸੀ ਕੌਣ ਕਰਦਾ ਖਾऊं ਭੁਰਦੂਂਗਾ ਕੌਣ ਬੋਲਦਾ ਕੌਣ ਕਰਦਾ ਬੋਲਦਾ ਸੰਦੇਸ਼ ਕੁਮਾਰ ਇਹ ਕੌਣ ਬੋਲ ਰਹੀ ਕਹਾਂ ਕੁਦਸ ਨੂੰ ਮਾਣ ਦਈ ਇਹ ਇੱਕ ਬੁਰਸਾੜਾ ਉਹ ਕਹਿੰਦਾ ਵੀ ਕਹਿੰਦਾ ਤੁਹਾਡੇ ਕਹਿੰਦਾ ਘਰ ਕਹਿੰਦਾ ਅੱਡਾ ਬਣਿਆ ਕਹਿੰਦਾ ਨਸੇ ਦਾ ਮੇਰਾ ਘਰ ਡਿਗਣ ਲਿਆ ਮੇਰਾ ਮੁੰਡਾ ਕਪੈਨ ਤੇ ਕੰਮ ਕਰਦਾ ਹੈ ਇਹ ਮੇਰੇ ਘਰ ਵਾਲੀ ਲੋਕਾਂ ਦੇ ਪੁੱਛੇ ਰਹਿੰਦੀ ਹੈ ਮੈਂ ਡੇਰੇ ਤੇ ਰਹਿਣਾ ਹੈ ਇਹਦਾ ਮਤਲਬ ਹੈ ਇਹਨਾਂ ਨੂੰ ਪੈਸੇ ਦਿੱਤੇ ਨੇ ਇਹ ਸਾਨੂੰ ਇਨਸਾਫ ਤਾਂ ਕੀਤਾਣਾ ਸਾਨੂੰ ਕਹਿੰਦਾ ਨਸੇ ਦਾ ਅੱਡਾ ਹੈ ਲਿਓ ਨਜ਼ਰ ਦਾਟਾ ਪਰ ਤੁਸੀਂ ਕਿ ਸੱਕੋ ਕਰਦੇ ਹੋ ਫਿਰ ਤੁਸੀਂ ਪੜੋ ਮਰਚਾ ਵੀ ਦਿਖਾਓ ਹਾਂ ਤੁਸੀਂ ਜਿਹਨੂੰ ਤੁਸੀਂ ਜਿਹੜੇ ਤੁਹਾਨੂੰ ਨਜ਼ਰ ਦਾਟਾ ਸਾਡੇ ਕੋਲ ਲੈ ਕੇ ਆ ਅਸੀਂ ਤਾਂ ਘਰ ਰਹਿੰਦੇ ਨਹੀਂ ਪੜਾੜੇ ਕਰਨ ਤਾਂ ਬੇਜਤਾ ਕਹਣਾ ਬਾਬਾ ਜੀ ਜਿਹੜੇ ਮੁੰਡਿਆਂ ਦੇ ਦੋ ਸ਼ਰਾ ਰਹੇ ਹੋ ਇਹ ਮੁੰਡੇ ਦੋਸਤ ਸੀਗੇ ਤੁਹਾਡੇ ਮੁੰਡੇ ਦੇ ਹਾਂ ਜੀ ਦੋਸਤ ਦੋਸਤ ਬਚਪਨ ਤੋਂ ਦੋਸਤ ਨੇ ਜੀ ਹਾਂ ਜੀ ਇਕੱਠੇ ਹੀ ਰਹਿੰਦੇ ਸੀ ਜਿਹੜੇ ਜਿਹੜੇ ਇੱਕ ਇੱਕ ਮਿੰਡੀ ਜਿਹੜਾ ਜਦੋਂ ਡੈਥ ਹੋਈ ਹੈ ਜੀ ਉਸ ਤੋਂ ਬਾਅਦ ਪੋਸਟਮਾਰਟਮ ਕੀਤਾ ਗਿਆਗਾ ਹਾਂ ਜੀ ਪਰ ਇਹਨੂੰ ਨਹੀਂ ਪਤਾ ਪੋਸਟਮਾਰਟਮ ਜਦੋਂ ਉਹ ਬੰਦਾ ਮਰ ਗਿਆ ਮੇਰੇ ਮੁੰਡਾ ਮਰ ਗਿਆ ਆਪ ਪੋਰਚਾ ਗਏ ਸਾਡੇ ਪਰ ਉਸਾਇਰ ਕੇ ਅਸੀਂ ਤੇ ਪਰ ਉਸਾਇਰ ਕੇ ਨੇ ਪੋਸਟ ਮੈਡਮ ਗਏ ਕਿਤੇ ਗਿਆ ਸੰਗਰੂਰ ਦੇ ਵਿੱਚ ਚਲੇ ਜਾਣਾ ਪੋਸਟ ਨੂੰ ਡਾਕਟਰ ਵਗੈਰਾ ਕਿਤੇ ਆ ਜੇ ਤੋ ਸੁਣੋ ਇੱਕ ਮਿੰਟ ਉਹ ਜਿਹੜੇ ਜਿਨ੍ਹਾਂ ਨੇ ਅਸੀਂ ਨਾਮ ਲੈਨੇ ਆ ਉਹ ਬੰਦੇ ਗੱਡੀ ਦੇ ਵਿੱਚ ਸਰਕਾਰੀ ਜਾਂ ਸਾਥ ਸੰਗਰੂਰ ਰੜ ਮਗਰ ਗਏ ਨੇ ਸਾਨੂੰ ਕੀ ਪਤਾ ਹੈ ਉਹ ਇਹ ਸਾਰਾ ਮੁਰਖ ਚੋਰ ਹੈ ਕਿਹੜਾ ਮਰਜ਼ੀ ਬੀਕੇ ਜਾ ਸਕਦਾ ਸਾਨੂੰ ਕਿਸੇ ਦਾ ਤਕੀਨ ਨਹੀਂ ਆ ਗਿਆ ਅੱਜ ਤੱਕ ਇਹਨੇ ਫੋਟੋ ਜਿਹੜੀ ਆਈ ਹੈ ਵੀਡੀਓ ਜਿਹੜੀ ਆਈ ਹੈ ਛੱਕਦੇ ਦਰ ਤੋਂ ਮੁੰਡੇ ਧੱਕੇ ਵੀ ਨਹੀਂ ਨੇ ਨੇ ਹੁਣ ਕੀ ਇਹਦੇ ਪੁਲਿਸ ਅਧਿਕਾਰੀ ਕੀ ਕਹਦੇ ਨੇ ਸਾਨੂੰ ਹੁਣ ਪੁਲਿਸ ਅਧਿਕਾਰੀ ਕਹਿੰਦੇ ਐਤਵਾਰ ਨੂੰ ਆ ਜਾਓ ਕਿਹੜੇ ਦਵਾਰੋਂ ਜਿਹੜਾ ਆਊਗਾ ਜਾਂ ਨੱਕ ਚੁੱਕੇ ਕੀ ਪਤਾ ਹੁਣ ਕਿਹੜੇ ਦਵਾਰੂ ਕਹ ਰਹੇ ਨੇ ਤੁਹਾਡਾ ਮੁੰਡਾ ਵੀ ਉਹਨਾਂ ਮੁੰਡਿਆਂ ਨਾਲ ਹੀ ਰਹਿੰਦਾ ਹੁੰਦਾ ਸੀ ਮੇਰਾ ਮੁੰਡਾ ਉਹਨਾਂ ਮੁੰਡਿਆਂ ਨਾਲ ਰਹਿੰਦਾ ਸੀਗਾ ਉਹ ਨਸ਼ੇ ਕਰਦੇ ਸੀ ਹਾਂ ਉਹ ਨਸ਼ੇ ਕਰਦੇ ਤੇ ਪਹਿਲਾਂ ਜੀ ਇਹ ਆਪਣਾ ਮੁੰਡਾ ਇਕਦਣ ਉਹ ਸੰਜੂ ਹੈ ਜਿਹੜਾ ਆਪਣਾ ਬੇਟਾ ਸੀ ਉਹ ਨਸ਼ਾ ਵਗੈਰਾ ਕਰਦਾ ਕੋਈ ਨਹੀਂ ਦੱਸਦਾ ਕਰਦਾ ਜੇ ਉਹ ਨਸ਼ਾ ਕਰਦਾ ਪਰ ਪਰ ਵਸੇਂਦਾ ਕਿ ਮੈਂ ਕੰਮ ਕਰਦਾ ਨਹੀਂ ਜੇ ਮੇਰਾ ਮੁੰਡਾ ਨਸ਼ਾ ਹੀ ਕਰਦਾ ਫਿਰ ਮਸ਼ੀਨ ਤੇ ਕਿਉਂ ਕੰਮ ਕਰਦਾ ਮਨਦੀਪ ਕੌਰ ਜੀ ਤੁਹਾਡੇ ਕੀ ਲੱਗਦੀ ਸੀ ਜਿੱਦ ਦੀ ਡੈਥ ਹੋਈ ਮੇਰਾ ਬੇਟਾ ਦੀ ਜੀ ਕੀ ਗੱਲ ਹੋਈ ਹੈ ਕਿੰਨੀ ਉਮਰ ਦੀ ਸੀ ਮੇਰਾ ਮੁੰਡਾ 23 ਸਾਲ ਦਾ ਸੀ ਜੀ ਸੰਜੂ ਦਾ ਸਿਮਰੀ ਨਾਲ ਰਹਿੰਦੇ ਨੇ ਜੀ ਸੁਰੂ ਤੋਂ ਇਕੱਠੇ ਰਹਿੰਦੇ ਸੀ ਜੀ ਕੀ ਮੈਂ ਕਹਦਾ ਤੁਹਾਨੂੰ ਵੀ ਇਕੱਠੇ ਇੱਕ ਭਾਂਡੇ ਜੀ ਖਾਂਦਾ ਜੀ ਇਹ ਕਹਿੰਦਾ ਮੈਂ ਮੁੰਡੇ ਨੂੰ ਕਿਹਾ ਵੀ ਵੇ ਨਾ ਬੈਰੀਆਂ ਤੋਂ ਫੜੇ ਰਹੇ ਜੀ ਨਹੀਂ ਕਹਿੰਦਾ ਮੇਰੇ ਕਹਿੰਦਾ ਭਾਈ ਬਣੇ ਹੋਏ ਨੇ ਖਾ ਕੇ ਯਾਰ ਮਾਰ ਕਰਤਾ ਜੀ ਉਹਨਾਂ ਨੇ ਉਈ ਜਿਸ ਜਨੇ ਵਕਾ ਹੋਇਆ ਤੁਹਾਨੂੰ ਕਿੰਨੇ ਕਜੇ ਪਤਾ ਲੱਗਿਆ ਤੁਹਾਨੂੰ ਮੈਂ ਇਹਨਾਂ ਨੂੰ ਮੇਰੇ ਮੁੰਡੇ ਨਾਲ 10:30 ਵਜੇ ਗੱਲ ਕਰੀ ਆ ਮੇਰਾ ਮੁੰਡਾ ਕਹਿੰਦਾ ਮੰਮੀ ਮੇਰੇ ਕੋ ਕਹਿੰਦਾ ਮੁੰਨੇ ਮੈਂ ਕੁੰਡਾ ਲਾ ਲਿਆ ਤੂੰ ਪੈ ਜਾ ਕਹਿੰਦਾ ਫਿਰ ਮੈਂ ਫੋਨ ਤੇ ਪੁੱਛਿਆ ਮਾਂ ਪੁੱਤ ਤੇਰੇ ਕੋਲ ਕੌਣ ਆ ਕਹਿੰਦਾ ਮੇਰੇ ਨਾਲ ਸੰਜੂ ਤੇ ਸਿਮਰੀ ਨੇ ਮੈਂ ਕਿਹਾ ਮੇਰੀ ਸੰਜੂ ਨਾਲ ਜਾਂ ਸਿਮਰੀ ਨਾਲ ਗੱਲ ਕਰਾ ਦੇ ਤੇ ਮੇਰਾ ਫੋਨ ਉਸ ਤੋਂ ਬਾਅਦ ਕੱਟ ਕੱਟਤਾ ਉਹਨਾਂ ਨੇ ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਦੋ ਘਰੀ ਬਿਜੀ ਬਿਜੀ ਚੱਲਿਆ ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਨੇ ਚੱਕਿਆ ਹੀ ਨਹੀਂ ਜੀ ਕਿਸੇ ਨੇ ਠੀਕ ਆ ਜੇ ਤੁਹਾਨੂੰ ਫਿਰ ਨੇ ਚੱਕਿਆ ਫਿਰ ਮੈਂ ਗਵਾਂਡੀਆ ਨੂੰ ਫੋਨ ਲਾਇਆ ਮੈਨੂੰ ਗਵਾਂਡੀਆ ਨੇ ਦੱਸਿਆ ਕਹਿੰਦੇ ਵੀ ਤੇਰੇ ਮੁੰਡੇ ਨੂੰ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ ਵੀ ਤੂੰ ਛੇਤੀ ਆ ਜਾ ਫਿਰ ਉਸ ਤੋਂ ਬਾਅਦ ਮੈਨੂੰ ਛੋਟੇ ਜਿਹੇ ਜਵਾਕ ਨੇ ਫੋਨ ਕਰਿਆਗਾ 15 ਸਾਲ ਦਾ ਮੁੰਡਾਗਾ ਕਹਿੰਦਾ ਆਂਟੀ ਤੂੰ ਕਹਿੰਦਾ ਫਟਾਫਟ ਆਇਆ ਤੇਰੇ ਮੁੰਡੇ ਨੇ ਕਹਿੰਦਾ ਅੱ비 ਗੱਲ ਫਰਾਹ ਲੈ ਲਿਆ ਤੇ ਮੇਰੇ ਮੁੰਡੇ ਨੇ ਗੱਲ ਫਰਾਹ ਨਹੀਂ ਤੇ ਲਿਆ ਜੀ ਉਹ ਬੈਰੀ ਮਾਰ ਕੇ ਕੌਸੀ ਤੇ ਬਿਠਾ ਕੇ ਤੇ ਉਹਦੇ ਗੱਲ ਚ ਲੋਰਾਈ ਰੱਸੀ ਪਾ ਕੇ ਬਿਠਾ ਕੇ ਗਈ ਥੀ ਜੀ ਸਾਡਾ ਮੁੰਡਾ ਕਿਉਂ ਮਰੂਗਾ ਸਾਡਾ ਮੁੰਡਾ ਕਿਉਂ ਮਰੂਗਾ ਸਾਡੇ ਮੁੰਡੇ ਨੂੰ ਸਾਰੀ ਚੀਜ਼ ਮਿਲ ਉਹ ਕੁਰਸੀ ਤੇ ਹਾਂ ਜਰਾ ਸੀ ਪਹੁੰਚਿਆ ਜੀ ਉਹ ਕੁਰਸੀ ਤੇ ਬੈਠਾ ਸੀਗਾ ਜੀ ਰਸੀ ਰਸੀ ਹੈਗੀ ਨਹੀਂ ਗੱਲ ਚ ਰਸੀ ਪਾਈ ਹੋਈ ਦੀ ਜੀ ਮਤਲੀ ਜੀ ਲੋਰ ਆਏ ਲਸੇ ਰਸੀ ਨਾਲ ਦੱਸੋ ਜੀ ਬਾ ਆ ਜਾਂਦਾ ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜੇ ਉਹਦੇ ਦੋਸਤ ਸੀ ਉਹਦੇ ਨਾਲ ਹੀ ਰਹਿੰਦੇ ਸੀ ਵੀ ਉਹਨਾਂ ਨੇ ਮਾਰ ਹਾਂ ਜੀ ਉਹਨਾਂ ਨਾਲ ਹੀ ਆ ਜਾਂਦਾ ਸੀ ਜੀ ਹਨ ਭੱਜੇ ਹੋਏ ਨੇ ਜੀ ਜੇ ਸੱਚੇ ਹੁੰਦੇ ਮੈਂ ਉਹਦੇੋਂ ਹੁੰਦੀ ਹੁੰਦੀ ਨੇ ਪੱਟੜੀ ਪੱਟੜੀ ਨੇ ਕਿਹਾ ਵੀ ਮੇਰਾ ਮੁੰਡਾ ਸੰਜੂ ਟਾਈਮ ਆ ਰਿਆ ਜੇ ਉਹ ਸੱਚੇ ਹੁੰਦੇ ਫਿਰ ਮੈਨੂੰ ਗੱਲ ਨਾਲ ਨਾ ਲਾਉਂਦੇ ਸਾਡੇ ਨਾਲ ਰਹਿੰਦੇ ਹੋ ਯਾਰ ਪਹਿਲਾਂ 24 ਸੰਜੂ ਛੱਡ ਫਿਰ ਜੇ ਮੁੰਡੇ ਮੁੰਡਾ ਨੂੰ ਲੇਟ ਵੀ ਹੋ ਜਾਂਦਾ ਸੀ ਮੇਰਾ ਮੁੰਡਾ ਸੰਜੂ ਉਹਨੂੰ ਛੱਡ ਕੇ ਆਉਂਦਾ ਸੀ ਸਾਡੇ ਕੋਲ ਪੱਟੀ ਆਲਾ ਫਿਰ ਉਹਦੇ ਘਰ ਨਾਲ ਛੱਡਣ ਗਿਆ ਜਦੋਂ ਥੋੜੀ ਮੋਰਚੀ ਦੀ ਉਹਦੀ ਲਾਸ਼ ਦੀ ਪੋਸਟਮਾਰਟਮ ਹੋਈ ਉਹਦੇ ਵਿੱਚ ਕੋਈ ਰਿਪੋਰਟ ਆਈ ਹੈ ਵੀ ਜਿਵੇਂ ਗਲ ਫਰਾਜ ਜੇ ਕੋਈ ਚੀਜ਼ ਫਰਾਜ ਨਹੀਂ ਗਿਆ ਸਾਨੂੰ ਤਾਂ ਇਹਨਾਂ ਨੇ ਹੁਣ ਐ ਦੱਸਿਆ ਜੀ ਰਿਪ ਹਾਂ ਲੈਤਾ ਹੈ। ਸਨਦਾਨੀ ਸਾਫ ਚਾਹੀਦਾ ਜੀ ਜੇ ਇਹਨਾਂ ਵਾ ਉਹਨਾਂ ਵਾਸਤੇ ਕਾਨੂੰਨ ਨਹੀਂ ਬਣਾ ਹੋਇਆ ਤਾਂ ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਠੀਕ ਹੈ ਜਿਵੇਂ ਮੇਰੇ ਪੁੱਤ ਦੀ ਉਹਨਾਂ ਨੇ ਲਾਸ਼ ਪਾਈ ਆ ਫਿਰ ਮੈਂ ਵੀ ਉਹਨਾਂ ਦੀਆਂ ਲਾਸ਼ਾਂ ਉੱਥੇ ਪਾ ਦੇਣੀਆਂ। ਫਿਰ ਮੇਰੇ ਵਾਸਤੇ ਕੋਈ ਕਾਨੂੰਨ ਨਾ। ਪਰ ਅਸੀਂ ਅਸੀਂ ਕੰਨਿਆਤਾ ਵੀ ਤੋੜਾਂਗੇ ਉਹਨਾਂ ਦੀ। ਸਾਡਾ ਨੌਜੀ ਬਾਬਾ ਭਰਪੁਰ ਸਿੰਘ ਜੀ ਕਿਹੜੀ ਜਗ੍ਹਾ ਤੇ ਰਹਿੰਦੇ ਆ ਅਸੀਂ ਿਕਨੌਰ ਕਲਾ ਸਾਡਾ ਨਗਰ ਹੈ ਫਤਿਮਾ ਜੀ ਡੀਰਾ ਸਾਹਿਬ ਨੇ ਦੋਸਤਾਂ ਦੀ ਸੇਵਾ ਨਿਭਾਉਣੀ ਜੀ ਤੇ ਕੀ ਗੱਲ ਹੋ ਗਈ ਜਦੋਂ ਤੁਸੀਂ ਇਕੱਠ ਰੱਖਿਆ ਖਾਣੇ ਇਹ ਇਕੱਠ ਹੈ ਜੀ ਸਾਡੇ ਸੰਤ ਬਾਬਾ ਗੁਰਸੇਵਕ ਸਿੰਘ ਜੀ ਜੋ ਸਾਡੇ ਨਾਲ ਖੜੇ ਨੇ ਇਹਨਾਂ ਦੇ ਭਾਣ ਜੀ ਗੋਬਿੰਦਦਾਸ ਜੋ ਕਿ ਪਿਛਲੇ ਤਕਰੀਬ ਨਾਲ ਅੱਜ ਭੋਗ ਪਏ ਚੁੱਕੇਗਾ 8-10 ਦਿਨਾਂ ਦੀ ਜੋ ਗੱਲ ਹੈਗੀ 16 ਦੀ ਰਾਤ 16 ਦੀ ਰਾਤ ਬੱਚੇ ਦਾ ਕਤਲ ਹੋਇਆ ਹੈ ਕਤਲ ਕਰਨ ਵਾਲੇ ਵੀ ਉਹਦੇ ਸਾਥੀ ਹਨ ਕਿਉਂਕਿ ਜਿਹੜੀ ਰਿਪੋਰਟ ਆਈ ਹੈ ਕੱਲ ਸਾਮੀ ਰਿਪੋਰਟੇ ਉਹਦੇ ਵਿੱਚ ਗਰਦਨ ਦੀ ਹੱਡੀ ਟੁੱਟੀ ਵੀ ਹੈ ਨੱਕ ਦੇ ਉੱਪਰ ਨਿਸ਼ਾਨ ਨੇ ਪੇਟ ਤੇ ਇਨਸਾਨ ਉਹਦੇ ਕੁੱਟਮਾਰ ਦੇ ਇਨਸਾਨ ਵੀ ਹੋਏ ਹੋਏ ਨੇ ਲੋਰ ਦੀ ਜੋ ਨਾਲੀ ਹੁੰਦੀ ਹੈ ਉਹਦੇ ਨਾਲ ਬੰਨ ਕੇ ਉਹਦਾ ਗਲ ਕੁੱਟ ਕੇ ਉਹਦਾ ਕਤਲ ਕੀਤਾ ਗਿਆਗਾ ਤੇ ਪਏ ਜਿਸ ਦਿਨ ਇਹ ਕਤਲ ਹੋਇਆ ਹੈ ਉਸ ਦਿਨ ਇੱਕ ਨਾਲ ਸਿਮਰੀ ਨਾਮ ਦਾ ਮੁੰਡਾ ਜਿਹੜਾ ਦੋਸਤ ਜਿਹੜਾ ਰਾਤ ਰਿਹਾ ਉਹ ਚੱਕਿਆ ਵੀ ਗਿਆ ਉਸ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਸਾੜ ਦਿੱਤਾ ਗਿਆ ਅੱਜ ਅਸੀਂ ਐਸਐਚਓ ਸਾਹਿਬ ਜਦਵਨ ਨੂੰ ਮਿਲਿਆਂਗੇ ਸਾਰੀ ਸੰਗਤ ਮਿਲੀ ਹੈ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੀ ਨਾਮ ਹੈ ਦੂਜਾ ਸੰਜੂ ਭੱਜਿਆ ਹੋਇਆ ਹੈ ਇੱਕ ਆਮਨ ਮੁੰਡਾ ਕੋਈ ਹੋਰ ਨਾਲ ਹੈ ਜਿੱਦੀ ਗੱਡੀ ਉੱਥੇ ਘੁੰਮਦੀ ਰਹੀ ਸੀ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰੀ ਕਰਾਂ ਐਤਵਾਰ ਤੱਕ ਪੂਰਾ ਰਿਜ਼ਲਟ ਮਿਲ ਜਾਵੇਗਾ ਜੇਕਰ ਰਿਜ਼ਲਟ ਨਾ ਮਿਲਿਆ ਅਸੀਂ ਐਸਐਸਓ ਸਾਹਿਬ ਨਾਲ ਗੱਲ ਵੀ ਕੀਤੀ ਹੈ ਵੀ ਉਸ ਤੋਂ ਬਾਅਦ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ ਕਿਉਂਕਿ ਸਾਰੀਆਂ ਸਾਡੀ ਜਥੇਬੰਦੀਆਂ ਤਿਆਰ ਨੇ ਇਸ ਸੰਘਰਸ਼ ਵਿੱਚ ਹਿੱਸੇ ਲੈਣ ਦੀ ਅੱਜ ਸਾਰੀਆਂ ਜਥੇਬੰਦੀਆਂ ਨੇ ਆਉਣਾ ਸੀ ਰੋਕ ਉਹਨਾਂ ਨੂੰ ਲਾਤੀ ਵੀ ਇੱਕ ਵਾਰ ਅਸੀਂ ਅਫਸਰ ਸਾਹਿਬ ਨਾਲ ਗੱਲ ਕਰ ਲਈਏ ਇੱ ਤੱਕ ਅਸੀਂ ਸਰਕਾਰੀ ਵੀ ਪਾਕਿ ਤੁਹਾਡੇ ਸਾਹਮਣੇ ਲਿਆਵਾਂਗੇ ਹਾਂ ਹੁਣ ਤੁਸੀਂ ਪੁਲਿਸ ਦੇ ਵਿਸ਼ਵਾਸ ਕਰੋਗੇ ਜਾਂ ਕਿਵੇਂ ਧਰਨਾ ਜਿਹੜਾ ਲਾਇਆ ਗਿਆ ਹੈ ਜੇ ਅਗਰ ਵਿਸ਼ਵਾਸ ਸੀ ਫਿਰ ਧਰਨਾ ਕਿਉਂ ਲਾਇਆ ਇਹ ਧਰਨਾ ਦੇਖੋ ਜੀ ਅਸੀਂ ਅੱਜ ਮਿਲਣ ਆਇਆ ਤਰਨਾਨ ਦੀ ਏਸੀ ਅੱਜ ਇਹ ਆਪਦੀ ਜਿਹੜੀ ਮੰਨਦੇ ਸਾਡੇ ਵਲਵਲੇ ਨੇ ਅਸੀਂ ਜਾਗਰ ਕਰਨ ਸਾਰੇ ਸੰਗਤ ਦੇ ਵਿੱਚ ਰੱਖਣ ਲਈ ਆ। ਤੇ ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ ਕਿ ਅਸੀਂ ਸਿਰਫ ਸਾਨੂੰ ਹਫਤੇ ਤੱਕ ਦਾ ਸਾਨੂੰ ਇਹਨਾਂ ਵਿਸ਼ਵਾਸ ਦੇ ਅਸੀਂ ਯਕੀਨ ਦੇ ਨਾਲ ਇਹਨਾਂ ਦੇ ਵਿਸ਼ਵਾਸ ਦੇ ਨਾਲ ਇੱਥੋਂ ਇਹ ਗੱਲ ਸੁਣ ਕੇ ਜਾ ਰਹੇ ਹਫਤੇ ਤੱਕ ਐਤਵਾਰ ਤੱਕ ਸਾਨੂੰ ਜੇ ਨਾ ਕੋਈ ਕਾਰਵਾਈ ਹੋਈ ਤਾਂ ਫਿਰ ਅੱਗੇ ਅਸੀਂ ਵੱਡਾ ਸੰਘਰਸ਼ ਵਿੜਨ ਲਈ ਤਿਆਰ ਹੋ। ਗੁਰਦੀਪ ਸਿੰਘ ਨਾਮ ਆਈ ਆਪਣਾ ਕਿਹੜੀ ਜਗ੍ਹਾ ਤੇ ਰਹਿੰਨ ਨਾਲ? ਮੈਂ ਪਟਿਆਲ ਖੁਰਦ ਡਿਊਟੀ ਕਰ ਰਿਹਾ ਗੁਰ ਘਰ। ਜੀ। ਕੀ ਗੱਲ ਹੋਈ? ਅਸੀਂ ਮੌਕੇ ਤੇ ਪਹੁੰਚੇ ਹਾਂ ਜਿਸ ਵੇਲੇ ਮੁੰਡਾ ਜੀ ਕੁਰਸੀ ਦੇ ਬੈਠਿਆਗਾ ਕੀ ਨਾਮ ਮੁੰਡੇ ਦਾ ਨਾਮ ਕੀ ਕੀ ਮੁੰਡੇ ਦਾ ਨਾਮ ਗੱਗੂ ਕਹਿੰਦੇ ਆਈ ਗੱਗੂ ਠੀਕ ਹੈਈ ਗੋਬਿੰਦ ਦਾਸ ਨਾਮ ਆ ਮੁੰਡੇ ਦਾ ਅਸੀਂ ਗੱਗੂ ਗੱਗੂ ਕਹਿੰਦੇ ਆ ਇਹਨੂੰ ਮੈਂ ਉਹਦਾ ਚਾਚਾ ਲੱਗਦਾਗਾ ਜੀ ਪਟਿਆਲ ਖੁਰ ਦੇ ਮੇਰੀ ਡਿਊਟੀ ਹੈ ਗੁਰੂ ਘਰ ਡਿਊਟੀ ਕਰ ਰਿਹਾ ਹਾਂਗਾ ਜਦੋਂ ਅਸੀਂ ਮੌਕੇ ਤੇ ਪਹੁੰਚਿਆਂਗੇ ਮੁੰਡਾ ਕੁਰਸੀ ਦੇ ਬੈਠਿਆ ਦੀਗਾ ਜੋ ਲੋਰ ਦੀ ਰੱਸੀ ਹੁੰਦੀ ਹੈ ਉਹਦੇ ਨਾਲ ਉਹਨੂੰ ਮਤਲਬ ਬੰਨ ਕੇ ਬਿਠਾਇਆ ਹੋਇਆ ਸੀਗਾ ਜਿਹੜਾ ਮੌਕੇ ਦਾ ਦੇਖਿਆ ਜਾਵੇ ਜਿਹੜੀ ਬੈੱਡਾਂ ਦੀ ਚਾਦਰ ਹੁੰਦੀ ਹੈ ਉਹ ਸੇਮ ਪਈ ਹੈਗੀ ਕੋਈ ਚਾਦਰ ਇਕੱਠੀ ਨਹੀਂ ਹੋਈ ਵੀ ਹੈਗੀ ਜਿਹੜਾ 메ਨ ਦਰਵਾਜ਼ਾ ਹੈਗਾ ਗੇਟ ਹੈਗਾ ਦੋ ਪੱਲਿਆਂ ਦਾ ਗੇਟ ਹੈਗਾ ਉਹ ਇੱਕ ਗੇਟ ਤੋੜਿਆ ਹੋਇਆ ਤਾਂ ਅੰਦਰ ਗੇਟ ਪਿਆ ਸੀਗਾ ਗੇਟ ਤੋੜਿਆ ਹੋਇਆਗਾ ਮੁੰਡਾ ਮਤਲਬ ਮਾਰ ਕੇ ਬਿਠਾਇਆ ਹੋਇਆਗਾ ਜੀ ਕੁੱਟਮਾਰ ਹੋਈ ਹੋਈ ਸ਼ੀਸ਼ੇ ਭੰਨੇ ਹੋਏ ਨੇ ਕੁੱਟਮਾਰ ਕਰੀ ਹੋਈ ਆ ਮੁੰਡੇ ਨਾਲ ਠੀਕ ਹੈ ਜੀ ਇਹ ਕਹਿੰਦੇ ਨੇ ਮਤਲਬ ਵੀ ਗਲ ਫਰਾ ਲੈ ਲੈ ਗਲ ਫਰਾ ਲੈ ਲੈ ਗਲ ਫਰਾ ਮੁੰਡੇ ਨੇ ਕੋਈ ਨਹੀਂ ਲਿਆ ਨਾ ਮੁੰਡਾ ਸਾਡਾ ਕਿਸੇ ਗੱਲ ਤੋਂ ਦੁਖੀ ਸੀਗਾ ਨਾ ਕਿਸੇ ਚੀਜ਼ ਦੀ ਨੂੰ ਕਾੜ ਸੀਗੀ ਠੀਕ ਹੈ ਜੀ ਇਹਨਾਂ ਨੇ ਮਾਰ ਕੇ ਬਿਠਾਇਆਗਾ ਅਸੀਂ ਥਾਣੇ ਚ ਜਾਣੇ ਆਂਗੇ ਥਾਣੇ ਵਾਲੇ ਕੀ ਕਹਿੰਦੇ ਨੇ ਵੀ ਕਿਹੜੇ ਕਿਹੜੇ ਬੇਸੇ ਫੜੀਏ ਜਦੋਂ ਰਾਤ ਸਾਰੀ ਰਾਤ ਉਹ ਨਾਲ ਸੀਗੇ 3-4 ਘੰਟੇ ਉਹ ਨਾਲ ਰਹੇ ਨੇ ਤਾਂ ਆਪਾਂ ਸ਼ੱਕ ਦੇ ਆਧਾਰ ਤੇ ਫੜ ਕੇ ਉਹਨਾਂ ਨੂੰ ਪੁੱਛਕਿਛ ਕਰ ਸਕਦੇ ਆ ਨਾ ਇਹਨਾਂ ਦਾ ਫਰਜ਼ ਬਣਦਾ ਪੁੱਛਕਿਛ ਕਰਨ ਦਾ ਇਹਨਾਂ ਨੇ ਕੋਈ ਪੁੱਛਗਿੱਛ ਉਹਨਾਂ ਨੂੰ ਕਰੀ ਨਹੀਂ ਹੈਗੀ ਕੋਈ ਸੱਦੇ ਨਹੀਂ ਨਾ ਸ assi ਕਿਹਾ ਵੀ ਸਾਡੇ ਸਾਹਮਣੇ ਬਿਠਾ ਕੇ ਤੁਸੀਂ ਗੱਲਬਾਤ ਤਾਂ ਕਰੋ ਵੀ ਤੁਸੀਂ ਰਾਤ ਨੂੰ ਕੀ ਕਰੇ ਕਿਹੜਾ ਕਿਹੜਾ ਆਇਆ ਕਿਹੜਾ ਕਿਹੜਾ ਗਿਆਗਾ ਕੀ ਗੱਲਬਾਤ ਹੋਈਆ ਤੁਹਾਡੀ ਤੁਸੀਂ ਕੀ ਖਾਧਾ ਕੀ ਪੀਤਾਗਾ ਇਹਨਾਂ ਨੇ ਕੁਝ ਵੀ ਉਹਨਾਂ ਤੋਂ ਪੁੱਛਿਆ ਨਹੀਂ ਕੋਈ ਕੋਈ ਰਿਸ਼ਤਨੀ ਕੀਤੀ ਜਿਹੜਾ ਪ੍ਰਸਾਰਸਨ ਆ ਉਹਨਾਂ ਨੂੰ ਅਸੀਂ ਇਹ ਗੱਲਬਾਤ ਕਹਿਨੇ ਆਂਗੇ ਕਿ ਭਾਈ ਤੁਸੀਂ ਜਿਹੜਾ ਕਾਰਵਾਈ ਬਣਦੀ ਹੈਗੀ ਉਹ ਕਾਰਵਾਈ ਕਰੋ ਮੁੰਡੇ ਨੂੰ ਹਾਜ਼ਰ ਕਰੋ ਇੱਕ ਹਫਤਾ ਹੋ ਗਿਆ ਸੀ ਢੇੜੇ ਮਾਰ ਰਿਆਂਗੇ ਇਹਨਾਂ ਨੇ ਮੁੰਡਾ ਕੋਈ ਹਾਜ਼ਰ ਨਹੀਂ ਕੀਤਾ ਹੈ ਤਾਂ ਅਸੀਂ ਹੁਣ ਵੀ ਵਾਤ ਮੰਨ ਕੇ ਹੀ ਬੇਨਤੀ ਕਰ ਰਹੇ ਹਾਂ ਵੀਰ ਨੇ ਜਿਹੜਾ ਐਤਵਾਰ ਤੱਕ ਸਮਾਂ ਮੰਗਿਆ ਹੈ ਇਸ ਸਮੇਂ ਦੇ ਵਿੱਚ ਮੁੰਡੇ ਹਾਜ਼ਰ ਕਰਕੇ ਜਿਹੜੀ ਕਾਰਵਾਈ ਉਹਦੇ ਬਣਦੀ ਹੈਗੀ ਉਹ ਕਰਨ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਿਲਹਾਲ ਇੱਕ ਮੁੰਡੇ ਦੀ ਫਰਖਰਾ ਲਗੇ ਮੌਤ ਹੋਇਆ ਉਹ ਕਹਿੰਦੇ ਗਤਲ ਹੋਇਆ ਉਸ ਮਾਮਲੇ ਕੇ ਜਿਹੜਾ ਧਰਨੇ ਪੇਠਾਣਾ ਧਰਨਾ ਮੈਂ ਕੀ ਬੋਲਾਂ ਉਧਰ ਗਾਰਡਿੰਗ ਜੀ ਅਸੀਂ ਡੀਡੀਆਰ ਨੰਬਰ 24 ਮਿਤੀ 17 6 2025 ਜਿਹੜਾ ਹੈਗਾ ਉਹਦੇ ਅਧੀਨ ਕਾਰਵਾਈ ਕਮਲ ਚ ਵਿੱਚ ਲਿਆਂਦੀ ਸੀ ਰਿਕੁਐਸਟ ਰਿਪੋਰਟ ਦੇ ਤਹਿਤ ਤੇ ਉਹਦੀ ਜਿਹੜੀ ਹੈਗੀ ਪੋਸਟਮਾਰਟਮ ਰਿਪੋਰਟ ਆ ਗਈ ਹੈਗੀ ਤੇ ਫਰਦਰ ਜਿਹੜੀ ਹੈਗੀ ਐਫਐਸਐਲ ਨੂੰ ਰਿਪੋਰਟ ਭੇਜੇ ਉਹ ਪੈਂਡਿੰਗ ਹੈਗੀ ਜੀ ਤੇ ਸਾਡੀ ਕਾਰਵਾਈ ਜਾਰੀ ਹੈ ਜੀ ਐਫਐਸਐਲ ਰਿਪੋਰਟ ਆਉਣ ਤੋਂ ਜਿਹੜੀ ਵੀ ਕਾਰਵਾਈ ਹੋਊਗੀ ਬਣਦੀ ਉਹ ਕੀਤੀ ਜਾਊਗੀ ਉਹ ਕਹਿੰਦੇ ਜਿਹੜੇ ਦੋਪਦੋਸ਼ੀ ਨੇ ਵੀ ਉਹਨਾਂ ਨੂੰ ਕੁਰਸਾ ਫੜ ਨਹੀਂ ਲਈ ਵੀ ਉਹ ਛੱਡੇ ਭੱਜੇ ਕਰਦੇ ਨੇ ਬਾਹਰ ਭੱਜੇ ਨੇ ਜਿਵੇਂ ਉਹ ਮੰਦਰੀਕਾਤ ਲੱਗੇ ਰਹੇ ਸੇਂਦੂ ਜੀ ਬਾਰੇ ਉਹ ਵੀ ਅਸੀਂ ਜਿਹੜੇ ਉਹਨਾਂ ਤੱਥਾਂ ਦੇ ਆਧਾਰ ਤੇ ਜੀ ਵੈਰੀਫਾਈ ਕਰ ਰਹੇ ਹਾਂ ਅਸੀਂ ਉਹ ਵੀ ਅਸੀਂ ਜਲਦ ਕਰਦੇ ਹਾਂ